ਅੱਜ ਪਟਿਆਲਾ ਵਿੱਚ ਕਾਂਸਲ ਫਾਊਂਡੇਸ਼ਨ ਵੱਲੋਂ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਮਾਹੇ ਡਾਕਟਰਾਂ ਵੱਲੋਂ ਆਏ ਹੋਏ ਮਰੀਜ਼ਾਂ ਦੀਆਂ ਅੱਖਾਂ ਟੈਸਟ ਕੀਤੀਆਂ ਗਈਆਂ ਤੇ ਮਰੀਜ਼ਾਂ ਨੂੰ ਦਵਾਈਆਂ ਵੀ ਦਿੱਤੀਆਂ ਗਈਆਂ ਤੇ ਆਪਰੇਸ਼ਨ ਵੀ ਕੀਤੇ ਗਏ। ਕਾਂਸਲ ਫਾਊਂਡੇਸ਼ਨ ਦੇ ਡਾਇਰੈਕਟਰ ਗੁਰਵਿੰਦਰ ਕਾਂਸਲ ਨੇ ਮੀਡੀਆ ਨਾਲ ਗੱਲਬਾਤ ਕੀਤੀ। ਕੀ ਕਿਹਾ ਤੁਸੀਂ ਵੀ ਸੁਣੋ। ਅੱਜ ਡੈਡੀਕੇਟਿਡ ਬ੍ਰਦਰ ਗਰੁੱਪ ਅਤੇ ਕਾਉਂਸਲ ਫਾਊਂਡੇਸ਼ਨ ਵੱਲੋਂ ਅੱਖਾਂ ਦਾ ਮੁਫਤ ਟੈਕਅਪ ਤੇ ਅੱਖਾਂ ਦੇ ਮੁਫਤ ਆਪਰੇਸ਼ਨ ਕੈਂਪ ਲਗਾਇਆ ਗਿਆ ਹੈ ਇਸ ਕੈਂਪ ਦੇ ਵਿੱਚ ਦੋਨਾਂ ਭਰਾਵਾਂ ਨੇ ਬਹੁਤ ਮਿਹਨਤ ਕਰਕੇ ਬੜੇ ਰੋਗੀਆਂ ਨੂੰ ਬੁਲਾਇਆ ਹੈ ਉਹ ਪੂਰੀ ਇਲਾਕੇ ਦੇ ਵਿੱਚ ਕਪਚਲ ਨਗਰ ਦੇ ਵਿੱਚ ਸਾਰੇ ਲੋਕ ਭੱਜ-ਭੱਜ ਕੇ ਆਖੇ ਆਪਣੀ ਅੱਖਾਂ ਚੈੱਕ ਕਰਵਾ ਰਹੇ ਨੇ ਜਿਨ੍ਹਾਂ ਲੋਕਾਂ ਦੀਆਂ ਨਜ਼ਰਾਂ ਚੈੱਕ ਕਰਨ ਤੋਂ ਬਾਅਦ ਉਹਨਾਂ ਨੂੰ ਉਹਨਾਂ ਦੇ ਲੈਂਜ ਦੱਸੇ ਜਾ ਰਹੇ ਨੇ ਤੇ ਜਿਨ੍ਹਾਂ ਦਾ ਕਾਲੇ ਮੋਤੀ ਦਾ ਜਾਂ ਚਿੱਟੇ ਮੋਤੀ ਦਾ ਆਪਰੇਸ਼ਨ ਬੰਦਾ ਹੈ ਉਹਨਾਂ ਨੂੰ ਆਪਰੇਸ਼ਨ ਦੀ ਡੇਟ ਕੱਲ ਹੀ ਦਿੱਤੀ ਜਾ ਰਹੀ ਹੈ ਕੱਲ ਨੂੰ ਸਵੇਰੇ 11 ਵਜੇ ਉਹਨਾਂ ਨੂੰ ਲੋਕਾਂ ਦੇ ਮੁਫਤ ਅੱਖਾਂ ਦੇ ਆਪਰੇਸ਼ਨ ਕੀਤੇ ਜਾਣਗੇ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਸ ਕੈਂਪੇਨ ਦੇ ਨਾਲ ਇਸ ਇਲਾਕੇ ਦੇ ਲੋਕਾਂ ਨੂੰ ਬਹੁਤ ਫਾਇਦਾ ਹੋਇਆ ਹੈ ਜਿਹੜਾ ਵੀ ਰੋਗੀ ਆਪਣੀ ਅੱਖਾਂ ਚੈੱਕ ਕਰਵਾਉਣ ਆਇਆ ਹੈ ਉਸ ਨੂੰ ਮੁਫਤ ਦਵਾਈ ਦਿੱਤੀ ਜਾ ਰਹੀ ਹੈ ਮੈਂ ਇਕਵਰੀ ਫੇਰ ਕਾਉਂਸਲ ਫਾਊਂਡੇਸ਼ਨ ਦਾ ਡੈਡੀਕੇਟਿਡ ਬ੍ਰਦਰਸ ਗਰੁੱਪ ਦੀ ਸਮੂਚੀ ਟੀਮ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰਾ ਸਹਿਯੋਗ ਕੀਤਾ ਅੱਜ ਦੋਨੇ ਟੀਮਾਂ ਰਲ ਕੇ ਰੋਗੀਆਂ ਦੀ ਸੇਵਾ ਦੇ ਵਿੱਚ ਹਾਜ਼ਰ ਹਨ ਮਾਈਕਲ ਜੀ ਅੱਜ ਤੀਜ ਦੇ ਮੌਕੇ ਉੱਤੇ ਬੜਾ ਛਾ ਉਪਰਾਲਾ ਕੀਤਾ ਗਿਆ ਡੈਡੀਕੇਟਿਡ ਬ੍ਰਦਰਸ ਗਰੁੱਪ ਦੇ ਸਹਿਯੋਗ ਵੀ ਮਿਲਿਆ ਤੁਹਾਨੂੰ ਕੀ ਕਹੋਗੇ ਅੱਜ ਦਾ ਪਹਿਲਾਂ ਮੈਂ ਸਾਰਿਆਂ ਨੂੰ ਹਰੀਆਲੀ ਤੀਜ ਦੀਆਂ ਬਹੁਤ-ਬਹੁਤ ਵਧਾਈਆਂ ਦਿੰਦਾ ਤੇ ਅੱਜ ਹਰੀਆਲੀ ਤੀਜ ਦੇ ਮੌਕੇ ਉੱਤੇ ਡੈਡੀਕੇਟਿਡ ਬ੍ਰਦਰਸ ਗਰੁੱਪ ਕਾਉਂਸਲ ਫਾਊਂਡੇਸ਼ਨ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਜਿਦੇ ਵਿੱਚ ਜਿੰਨੇ ਵੀ ਰੋਗੀ ਨੇ ਉਹਨ ਇਸ਼ਾਨ ਤੇ ਤੇ ਸਾਡੇ ਦੋ ਜਿਹੜੇ ਕਾਰਜਕਰਤਾ ਨੇ ਕਾਉਂਸਲ ਫਾਊਂਡੇਸ਼ਨ ਤੇ ਇਸ਼ਾਨ ਤੇ ਸੁਸ਼ਾਨਤ ਉਹਨਾਂ ਵੱਲੋਂ ਇਹ ਬਹੁਤ ਹੀ ਜਿਹੜੀ ਕਿ ਮਿਹਨਤ ਕੀਤੀ ਗਈ ਹੈ ਰੋਗੀਆਂ ਨੂੰ ਜਿਹੜਾ ਤਾਰੂ ਸਿੰਘ ਗੁਰਦੁਆਰਾ ਆਪਣਾ ਅਪਚਲ ਨਗਰ ਵਿੱਚ ਹੋਤੇ ਰੋਗੀਆਂ ਨੂੰ ਲਿਆ ਕੇ ਫ੍ਰੀ ਆਈ ਚੈੱਕਅਪ ਕੈਂਪ ਤੇ ਫ੍ਰੀ ਹੀ ਉਹਨਾਂ ਦੇ ਮੋਦੀਆ ਦਾ ਆਪਰੇਸ਼ਨ ਵੀ ਕੀਤਾ ਜਾ ਰਿਹਾ ਹੈ ਉਹਨੇ ਤੇ ਨਾਲ ਹੀ ਉਹਨਾਂ ਨੂੰ ਮੁਫਤ ਦਵਾਈ ਵੀ ਦਿੱਤੀ ਜਾ ਰਹੀ ਹੈ ਜਾ ਰਹੀ ਕਿ ਇਹਨਾਂ ਨੇ ਮਿਹਨਤ ਕੀਤੀ ਹੈ ਉਹਨਾਂ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇਸ਼ਾਨ ਤੇ ਸੁਸ਼ਾਂਤ ਦਾ ਤੇ ਨਾਲ ਹੀ ਮੈਂ ਡੈਡੀਕੇਟਿਡ ਬ੍ਰਦਰਸ ਗਰੁੱਪ ਦੀ ਪੂਰੀ ਟੀਮ ਦਾ ਵਰਮੀ ਜੀ ਦਾ ਤੇ ਸਾਡੇ ਵਿਚਕਾਰ ਆਏ ਸਾਡੇ ਭਾਰਤੀ ਜਨਤਾ ਪਾਰਟੀ ਦੇ ਜਨਰਲ ਸੈਕਟਰੀ ਰਵਿੰਦਰ ਗੁਪਤਾ ਜੀ ਦਾ ਵੀ ਉਹਦੇ ਪਾਈਦੇ ਧੰਨਵਾਦ ਕਰਦਾ ਪਾਰਟੀ ਜੀ ਦਾ ਵੀ ਕਰਦਾ ਨਾਲੇ ਮੈਂ ਡੈਡੀਕੇਟਿਡ ਬਦਰ ਗਰੁੱਪ ਦੀ ਪੂਰੀ ਟੀਮ ਦਾ ਕਰਦਾ ਤੇ ਜਿੰਨੇ ਵੀ ਉਹਦੇ ਸਾਡੇ ਸਹਿਯੋਗੀ ਹੋ ਸਕਦੇ ਜਿਨ੍ਹਾਂ ਦਾ ਮੈਂ ਨਾਮ ਨਾ ਲੈ ਪਾਰਿਆ ਹਾਂ ਐਡਵੋਕੇਟ ਰਾਮ ਜੀ ਜੀ ਨੇ ਉਹਨਾਂ ਦਾ ਵੀ ਧੰਨਵਾਦ ਕਰਦਾ ਆ ਜਾਂਦਾ ਜਿਨਨੇ ਵੀ ਹੋਰੇ ਜਿਹੜੇ ਬੰਦਿਆਂ ਨੇ ਮਿਲ ਕੇ ਸਾਰਿਆਂ ਨੇ ਇਹ ਪ੍ਰੋਗਰਾਮ ਨੂੰ ਸਕਸੈਸਫੁਲ ਬਣਾਇਆ ਹੈ ਮੈਂ ਸਭ ਦਾ ਹੋਰੇ ਆਏ ਤੇ ਤੇ ਆ ਦਿ ਲੋ ਤਾਂ ਅਨੁਵਾਦ ਕਰਦਾ ਜੀ ਅੱਜ ਦੇ ਪ੍ਰੋਗਰਾਮ ਬਰਤ ਅੱਜ ਜਿਹੜਾ ਹਰੀਆਲੀ ਤੀਜ ਦੇ ਮੌਕੇ ਤੇ ਕਾਉਂਸਲ ਫਾਊਂਡੇਸ਼ਨ ਔਰ ਬ੍ਰਦਰ ਗਰੁੱਪ ਵੱਲੋਂ ਜੋ ਇਹ ਅੱਖਾਂ ਦਾ ਕੈਂਪ ਲਗਾਇਆ ਗਿਆ ਮੈਂ ਇਹਦੀ ਬਹੁਤ ਤਾਰੀਫ ਕਰਦਾ ਕਿਉਂਕਿ ਅੱਖਾਂ ਹੀ ਨੇ ਜਿਹੜੀਆਂ ਪੂਰੇ ਸੰਸਾਰ ਨੂੰ ਉਜ ਉਜਬਲਾ ਦੇ ਤੌਰ ਤੇ ਦੇਖਿਆ ਜਾਂਦੀਆਂ ਨੇ ਜੇ ਅੱਖਾਂ ਹੀ ਹੈ ਤਾਂ ਸਾਰਾ ਸੰਸਾਰ ਹੈ ਜੇ ਅੱਖਾਂ ਨਹੀਂ ਹੈ ਤਾਂ ਕੁਝ ਵੀ ਨਹੀਂ ਹੈ ਔਰ ਜਿਹੜਾ ਇਹਨਾਂ ਨੇ ਵੀੜਾ ਚੱਕਿਆ ਹੋਇਆ ਹੈ ਇਹ ਇਹ ਪਹਿਲਾ ਕੈਂਪ ਨਹੀਂ ਹੈ ਮੈਂ ਇਹਨਾਂ ਨੂੰ ਲੰਬੇ ਸਮੇਂ ਤੋਂ ਜਾਣਦਾ ਜਗਾ ਜਗਾ ਤੇ ਹਰ ਇਲਾਕੇ ਦੇ ਵਿੱਚ ਜਾ ਕੇ ਇਹ ਕੈਂਪ ਲਗਾ ਰਹੇ ਨੇ ਔਰ ਬਿਨਾ ਕਿਸੇ ਭੇਦਭਾਵ ਦੇ ਬਿਨਾ ਕਿਸੇ ਲਾਲਚ ਦੇ ਬਹੁਤ ਹੀ ਧਾਰਮਿਕ ਔਰ ਸਮਾਜਿਕ ਕਾਰਜ ਕਰ ਰਹੇ ਨੇ ਮੈਂ ਇਹਨਾਂ ਦੀ ਜਮ ਕੇ ਤਾਰੀਫ ਕਰਦਾ ਔਰ ਭਾਰਤੀ ਜਨਤਾ ਪਾਰਟੀ ਦੇ ਮਹਾ ਮੰਤਰੀ ਵੱਜੋਂ ਮੈਂ ਇਹਨਾਂ ਨੂੰ ਆਸ਼ਵਾਸ਼ਣ ਦਿੰਦਾ ਵੀ ਜਦੋਂ ਵੀ ਸਾਡੀ ਜ਼ਰੂਰਤ ਪਵੇਗੀ ਭਾਰਤੀ ਜਨਤਾ ਪਾਰਟੀ ਦੀ ਸਾਡੀ ਅਸੀਂ ਇਹਨਾਂ ਦੇ ਨਾਲ ਪੂਰੇ ਤੌਰ ਤੇ ਜਮ ਕੇ ਖੜਾਂਗੇ